ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਮਿੱਕੀ ਜੈਕਰ। ਤਸਵੀਰਾਂ ਦੇਖ ਸਕਦੇ ਹੋ, ਪੈਟਰੋਲ ਪੰਪਾਂ ਦਾ ਹਾਲ ਹੈ ਦੇਸ਼ ਭਰ ਦੇ ਵਿੱਚ। ਦੱਸ ਦਈਏ ਕਿ ਡਰਾਈਵਰਾਂ ਦੀ ਜਿਹੜੀ ਹੜਤਾਲ ਹੋ ਰਹੀ ਹੈ, ਉਸ ਕਰਕੇ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਕਿੰਨਾ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਮੇਰੇ ਪਿੱਛੇ ਜ਼ਰੂਰ ਕੈਮਰਾਮੈਨ ਨੂੰ ਕਵਾਂਗਾ ਤਸਵੀਰਾਂ ਦਿਖਾਣ ਕਿ ਕਿਸ ਕਦਰ ਪੈਟਰੋਲ ਪੰਪਾਂ ਤੇ ਦੇਸ਼ ਭਰ ਦੇ ਵਿੱਚ ਹੀ ਭੀੜ ਲੱਗੀ ਹੋਈ ਹੈ। ਲੋਕ ਜਿਹੜੇ ਨੇ ਆਪਣੇ ਆਪਣੇ ਕੰਮਾਂ 'ਚ ਜਾਂਦੇ ਨੇ, ਕੰਮ ਧੰਦੇ ਤੇ ਜਾਣਾ ਹੁੰਦਾ ਹੈ, ਤੇ ਹੁਣ ਤਸਵੀਰਾਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀ ਕੁ ਖੱਜਲ ਖਵਾਰੀ ਹੋ ਰਹੀ ਹੈ ਹੜਤਾਲ ਕਰਕੇ। ਮੈਂ ਜ਼ਰੂਰ ਦੱਸਾਂਗਾ ਕਿ ਉਸ ਤਰਫ ਵੀ ਦਿਖਾਣ ਕਿ ਲੋਕ ਬੇਹੱਦ ਪਰੇਸ਼ਾਨ ਨੇ। ਮੈਂ ਗੱਲ ਵੀ ਕਰ ਲੈਣਾ। ਇੱਥੇ ਦੇਖੋ ਲੋਕ। ਸਰ, ਕਿੱਥੇ ਕੰਮ ਤੇ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਬਹੁਤ ਜ਼ਰੂਰੀ ਕੰਮ ਜਾ ਰਹੇ ਤੇ ਬਹੁਤ ਲੇਟ ਹੋ ਗਏ, ਬਹੁਤ ਅੱਗੇ ਜਾਣਾ ਤਾਂ ਬਹੁਤ ਕੰਮ ਖਰਾਬ ਹੋਇਆ ਹੈ ਨਾ ਮੋਦੀ ਨੇ।
ਪਿੱਛੇ ਪਿੱਛੇ ਨਹੀਂ ਕਿਤੇ ਤੁਹਾਨੂੰ ਮਿਲੇ ਕੋਈ ਪੈਟਰੋਲ ਪੰਪ?
ਸਭ ਬੰਦ ਹੈ, ਸਾਰੇ ਭਾਰਤ ਨਗਰ ਬੰਦ ਹੈ, ਕਿਚਨ ਨਗਰ ਬੰਦ ਹੈ, ਸਾਰੇ ਕਿਤੇ ਬੰਦ ਹੈ।
ਸਾਰੇ ਕਿਤੇ ਬੰਦ ਹੈ?
ਹਾਂ, ਸਾਰੇ ਕਿਤੇ ਬੰਦ ਹੈ।
ਸਾਰੇ ਕਿਤੇ ਅਜਿਹੀ ਭੀੜ ਹੈ?
ਆਈ ਬਹੁਤ ਭੀੜ ਹੈ, ਤੇਲ ਹੀ ਨਹੀਂ ਮਿਲ ਰਿਹਾ ਕਿਤੇ ਵੀ।
ਤਾਂ ਤੁਸੀਂ ਦੇਖ ਸਕਦੇ ਹੋ ਤੇਲ ਬਿਲਕੁਲ ਨਹੀਂ ਮਿਲ ਰਿਹਾ। ਮੇਰੇ ਨਾਲ ਹੋਰ ਵੀ ਮੇਰੇ ਸਾਥੀ ਨੇ। ਆ ਦੇਖੋ, ਅ, ਲੋਕ ਜਿਹੜੇ ਨੇ ਆਪਣੇ ਕੰਮ ਧੰਦੇ ਤੇ ਜਾਣ ਤੋਂ ਮਜਬੂਰ ਨੇ। ਤੁਸੀਂ ਉਹ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਘਿਰਿਆ ਹੋਇਆ ਹੈ। ਬੇਹੱਦ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਨੂੰ, ਜਿਸ ਦੇ ਵਿੱਚ ਬਜ਼ੁਰਗ, ਨੌਜਵਾਨ, ਮਹਿਲਾਵਾਂ ਸਾਰੀਆਂ ਨੇ ਆਪਣੇ ਆਪਣੇ ਆਫਿਸਸ ਦੇ ਵਿੱਚ ਆਪਣੇ ਆਪਣੇ। ਕੁਝ ਡਾਕਟਰ, ਮੈਨੂੰ ਵੀ ਲੱਗਦਾ ਕਿ ਸ਼ਾਇਦ ਜਿਹੜੇ ਸਾਡੇ ਨਾਲ ਡਾਕਟਰ ਵੀ ਇਸ ਭੀੜ ਦੇ ਵਿੱਚ ਫਸੇ ਹੋਏ ਨੇ। ਸਰ, ਡਾਕਟਰ, ਤੁਸੀਂ ਕੀ ਨਰਸਿੰਗ ਦਾ ਕੰਮ ਕਰਦੇ ਹੋ?
ਅਰੇ ਡਾਕਟਰ ਹੈਗਾ ਮੈਂ।
ਡਾਕਟਰ, ਓਕੇ। ਤਾਂ ਤੁਸੀਂ ਫਸੇ ਹੋਏ ਹੋ ਸਰ ਮਰੀਜ਼ਾਂ ਦਾ?
ਮਰੀਜ਼ਾਂ ਦਾ ਹਾਲ ਹੁਣ ਛੱਡ ਕੇ ਆਏ, ਕੀ ਕਰੀਏ?
ਜ਼ਰੂਰ ਸਰ, ਮੈਂ ਜ਼ਰੂਰ ਕਹੂੰਗਾ ਕਿ ਬਿਲਕੁਲ ਅ, ਸਾਡੇ ਕਰਕੇ ਕੋਈ ਦੇਰੀ ਨਾ ਹੋਵੇ। ਦੇਖ ਸਕਦੇ ਹੋ ਕਿ ਬਿਲਕੁਲ ਭੀੜ ਲੱਗੀ ਹੋਈ ਹੈ ਪੈਟਰੋਲ ਪੰਪ ਦੇ ਉੱਤੇ ਤੇ ਲੋਕਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਅਚਾਨਕ ਜਦੋਂ ਹਿੱਟ ਐਂਡ ਰਨ ਕੇਸ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਫੈਸਲਾ ਸੁਣਾਇਆ ਜਾਂਦਾ ਹੈ ਤਾਂ ਉਸ ਦਾ ਵਿਰੋਧ ਕੀਤਾ ਜਾਂਦਾ ਹੈ। ਤੇ ਹੁਣ ਤਸਵੀਰਾਂ ਦੇਖ ਸਕਦੇ ਹੋ, ਪੂਰੇ ਦੇਸ਼ ਭਰ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਲੋਕ ਦੇਖ ਸਕਦੇ ਹੋ ਕਿ ਇਸ ਪੂਰੇ ਪੈਟਰੋਲ ਪੰਪ ਦੇ ਵਿੱਚ ਹੀ ਭੀੜ ਲੱਗੀ ਹੋਈ ਹੈ, ਉਹ ਭਾਵੇਂ ਦੋਪਹੀਆ ਵਾਹਨ ਹੋਣ, ਭਾਵੇਂ ਗੱਡੀਆਂ ਹੋਣ। ਇਹ ਦੱਸ ਦਈਏ ਕਿ ਲੁਧਿਆਣੇ ਦੀਆਂ ਤਸਵੀਰਾਂ ਨੇ, ਜਿੱਥੇ ਇਹ ਬੇਹੱਦ ਮਸ਼ਹੂਰ ਪੰਪ ਹੈ ਲੁਧਿਆਣੇ ਦਾ, ਜਿੱਥੇ ਤਸਵੀਰਾਂ ਦੇਖ ਸਕਦੇ ਹੋ ਲੋਕ ਪੈਟਰੋਲ ਪਵਾਉਣ ਦੇ ਲਈ, ਡੀਜ਼ਲ ਪਵਾਉਣ ਦੇ ਲਈ ਲੋਕਾਂ ਨੂੰ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਅਸੀਂ ਗੱਲ ਵੀ ਕਰ ਲਵਾਂਗੇ ਜ਼ਰੂਰ। ਸਰ, ਕਿੱਥੇ ਕੰਮ ਤੇ ਜਾ ਰਹੇ ਸੀ?
ਹਾਂਜੀ, ਕੰਮ।
ਲੋਕਾਂ ਨੂੰ ਦੇਖ ਸਕਦੇ ਹੋ ਕਿ ਕੰਮ ਤੇ ਜਾਣਾ ਹੈ, ਪਰ ਪੈਟਰੋਲ ਜਦ ਉਹਨਾਂ ਦੇ ਵਾਹਨ ਦੇ ਵਿੱਚ ਨਹੀਂ ਹੋਵੇਗਾ ਤਾਂ ਆਪਣੇ ਕੰਮ ਧੰਦੇ ਕਿਸ ਤਰੀਕੇ ਦੇ ਉੱਥੇ ਪਹੁੰਚ ਸਕਣਗੇ ਤੇ ਉਸ ਤੋਂ ਬਾਅਦ ਆਪਣੇ ਘਰ ਦਾ ਗੁਜ਼ਾਰਾ ਕਿਸ ਤਰੀਕੇ ਦੇ ਨਾਲ ਕਰਨਗੇ? ਹੁਣ ਇਹ ਦੇਖਣਾ ਹੋਵੇਗਾ ਕਿ ਡਰਾਈਵਰਾਂ ਦੀ ਜਿਹੜੀ ਹੜਤਾਲ ਹੈ, ਕੀ ਫੈਸਲਾ ਲਿਆ ਜਾਂਦਾ ਹੈ ਸਰਕਾਰ ਵੱਲੋਂ, ਕੀ ਉਹ ਕਾਨੂੰਨ ਬਦਲੇ ਜਾਂਦੇ ਨੇ ਕਿ ਨਹੀਂ, ਸਾਡੇ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਲਾਈਨ 'ਚ ਖੜੇ ਹੋ, ਕੰਮ ਦਾ ਕੀ ਬਣੂਗਾ?
ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ।
ਕੀ ਕੰਮ ਕਰਦੇ ਹੋ ਸਰ?
ਇਹ ਸ਼ੌਪਕੀਪਰ।
ਸ਼ਾਪਕੀਪਰ, ਤੇ ਸ਼ਾਪ ਤੇ ਬਹਿਣਾ ਸੀ ਸਰ ਤੁਸੀਂ।
ਉਹ ਹੁਣ ਤੇਲ ਦੇ ਇੱਕ ਬਿਨਾਂ ਸਰਦਾ ਹੀ ਨਹੀਂ ਅੱਜ ਕੱਲ੍ਹ, ਕੰਮ ਹੀ ਬਹੁਤ ਨੇ, ਤੇਲ ਤੋਂ ਬਿਨਾਂ ਲਾਈਫ ਹੀ ਨਹੀਂ ਕੋਈ।
ਨਹੀਂ, ਤੁਸੀਂ ਕਿਹਾ ਨਹੀਂ ਮੇਰਾ ਪਹਿਲਾਂ ਪਾ ਦਿਓ, ਮੈਂ ਸ਼ਾਪਕੀਪਰ ਹਾਂ।
ਨਹੀਂ, ਇਹ ਦੇਖੋ ਤੁਹਾਡੇ ਸਾਹਮਣੇ ਭੀੜ ਕਿੰਨੀ ਹੈ।
ਤੇ ਡਰਾਈਵਰਾਂ ਦੀ ਦੇਖ ਲਓ ਜੀ, ਹੜਤਾਲ ਕਰਕੇ ਉਸ ਤੋਂ ਬਾਅਦ ਇਸ ਕਦਰ ਇਹ ਹਾਲਾਤ ਬਣੇ ਹੋਏ ਨੇ। ਪਹਿਲਾਂ ਦੱਸ ਦਈਏ ਕਿ ਭਾਰਤ ਦੇ ਕਈ ਦੂਸਰੇ ਇਲਾਕਿਆਂ ਤੋਂ ਤਸਵੀਰਾਂ ਸਾਹਮਣੇ ਆਈ ਸੀ, ਪਰ ਇਹ ਤੁਸੀਂ ਦੇਖ ਸਕਦੇ ਹੋ ਪੰਜਾਬ ਲੁਧਿਆਣੇ ਦੀਆਂ ਤਸਵੀਰਾਂ ਨੇ। ਕੁਝ ਸਟੂਡੈਂਟਸ ਵੀ ਨੇ, ਲੋਕ ਨੇ ਜਿਹੜੇ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ। ਤੁਸੀਂ ਦੇਖਿਆ ਡਾਕਟਰਸ ਵੀ ਇਸ ਭੀੜ ਦੇ ਵਿੱਚ ਫਸੇ ਹੋਏ ਨੇ। ਪੈਟਰੋਲ ਪਵਾਉਣ ਦੀ ਸਾਰਿਆਂ ਨੂੰ ਕਾਹਲੀ ਹੈ, ਡੀਜ਼ਲ ਪਵਾਉਣ ਦੀ, ਕਿਉਂਕਿ ਇੱਕ ਪੈਟਰੋਲ ਹੀ ਹੈ ਜਿਹੜਾ ਵਾਹਨ 'ਚ ਪੈਂਦਾ ਹੈ ਤੇ ਲੋਕ ਉਸ ਦੇ ਕਰਕੇ ਹੀ ਆਪਣੇ ਕੰਮ ਧੰਦਿਆਂ ਤੇ ਪਹੁੰਚਦੇ ਨੇ। ਸਾਡੇ ਨਾਲ ਦੇਖ ਸਕਦੇ ਹੋ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣੇ ਦੀਆਂ। ਲੁਧਿਆਣੇ ਦੇ ਫਿਰੋਜ਼ਪੁਰ ਰੋਡ ਤੇ ਬੇਹੱਦ ਮਸ਼ਹੂਰ ਪੰਪ ਹੈ, ਉਧਰ ਦੀਆਂ ਇਹ ਤਸਵੀਰਾਂ ਨੇ। ਲਾਈਨ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਉੱਪਰੋਂ ਸ਼ਾਟ ਜ਼ਰੂਰ ਦਿਖਾਣ ਕਿ ਕਿਸ ਕਦਰ ਇਹ ਪੈਟਰੋਲ ਪੰਪ ਪੂਰਾ ਭਰਿਆ ਹੋਇਆ ਹੈ ਲੋਕਾਂ ਦੇ ਨਾਲ, ਬਾਈਕਸ ਦੇ ਨਾਲ, ਗੱਡੀਆਂ ਵੀ ਵਿੱਚ ਨੇ। ਤੇ ਇਹ ਹਾਲ ਬੇਹੱਦ ਸਿਰਫ ਇਹ ਲੁਧਿਆਣੇ ਦਾ ਨਹੀਂ, ਵੱਖ-ਵੱਖ ਵੱਖ-ਵੱਖ ਆ ਸਾਡੇ ਨਾਲ ਆਟੋ ਡਰਾਈਵਰ ਜਿਹੜੇ ਨੇ ਇਹ ਵੀ ਆ ਚੁੱਕੇ ਨੇ ਜੀ।
ਸੁਣੋ, ਮੈਂ ਮੈਂ ਪ੍ਰਾਰਥਨਾ ਦੇਣਾ ਚਾਹਨਾ।
ਜੀ।
ਦੇਖੋ ਜੀ, ਕੱਲ ਜਾਣ ਬੁੱਝ ਕੇ ਜਨਾਨੀ ਦੀ ਬੱਚੀ ਬੈਠੀ ਸੀ ਪਿੱਛੇ, ਮੈਂ ਫੀਲਗੰਜ ਬਿਲਕੁਲ ਸੌ ਪਰਸੈਂਟ ਜਾ ਰਿਹਾ।
ਹੂੰ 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 ਜੀ ਜੀ
ਇਹਨਾਂ ਦੀ ਉਮਰ ਦੇ ਸਰਦਾਰ ਜੀ ਆਏ ਪਿੱਛੇ ਇਹ ਰਿਕਸ਼ੇ ਤੇ।
ਜੀ ਜੀ
ਇਹ ਰਿਕਸ਼ਾ ਦਾ ਕੋਈ ਨਹੀਂ ਦੇਖਦਾ, ਪਹਿਲੇ ਠਾਹ ਕੱਟ ਮਾਰਦਾ।
ਜੀ ਜੀ ਜੀ
ਤੇ ਮੈਂ ਘਬਰਾ ਗਿਆ, ਸਹਿਮ ਗਿਆ। ਮੈਂ ਕਿਹਾ, ਬੇਟਾ ਜੀ, ਤੁਸੀਂ ਗਲਤੀ ਨਹੀਂ ਮੰਨੇ, ਮੇਰੀ ਪਹਿਲੇ ਛੋਟੀ ਜਿਹੀ ਬੇਨਤੀ ਸੁਣੋ।
ਜੀ।
ਤੁਸੀਂ ਇੰਜ ਕੱਟ ਮਾਰਿਆ, ਬੱਚੀ ਪਿੱਛੇ ਬੈਠੀ ਦਸ ਸਾਲ ਦੀ, ਜੇ ਉਹਦੇ ਫ੍ਰੈਕਚਰ ਹੋ ਜੇ, ਲੱਤ ਹੋ ਜੇ, ਤੇਰੇ ਘਰਦਿਆਂ ਨੇ ਕੁੱਟ-ਕੁੱਟ ਕੇ ਪਹਿਲੇ ਮੈਨੂੰ ਮਾਰ ਦੇਣਾ।
ਜੀ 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 ਨਹੀਂ ਨਹੀਂ ਨਹੀਂ, ਬਿਲਕੁਲ
ਫੋਨ ਸੁਣਦੇ ਹੀ ਤੁਹਾਡੀ ਤੇ ਗੱਲ ਬਾਅਦ ਚ ਸੁਣਨੀ।
ਬਿਲਕੁਲ ਜੀ, ਬਿਲਕੁਲ
ਸਾਡੇ ਵਰਗਾ ਇਮਾਨਦਾਰ ਬੰਦਾ, ਲੋਕਾਂ ਦੇ ਮੈਂ ਮੋਬਾਈਲ ਵੀ ਦੇਣਾ। ਪਚਵੰਜਾ ਪੈਂਹਠ ਸਾਲ ਦੀ, ਛਿਆਹਠ ਸਾਲ ਦੀ ਉਮਰ ਹੈ ਤੇ ਸਾਡੇ ਵਰਗੇ ਦਾ ਪਹਿਲੇ ਹੀ ਸਹਿਮ ਗਿਆ।
ਜੀ।
ਸਰਦਾਰ ਜੀ ਨੇ ਦੱਸਿਆ ਕਿ ਭੈਣ ਜੀ, ਤੁਹਾਡੀ ਗਲਤੀ। ਕਹਿੰਦੀ, ਅੰਕਲ ਜੀ, ਅੱਛਾ, ਸੌਰੀ, ਮੈਂ ਗਲਤੀ ਸੌਰੀ। ਗਲਤੀ ਨਾਲ ਨਹੀਂ ਹੋਣਾ ਛੁਟਕਾਰਾ। ਸਭ ਤੋਂ ਵੱਡੀ ਕਿੰਨੀ ਜ਼ਿੰਦਗੀ ਔਰ ਮੌਤ ਦਾ ਸਵਾਲ ਹੈ। ਮੈਂ ਪਹਿਲੇ ਘਬਰਾ ਰਿਹਾ।
ਜੀ, ਤੁਸੀਂ ਦੇਖ ਸਕਦੇ ਹੋ, ਦੇ- ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰਾਂ ਦੇ ਅ, ਦਿਲਾਂ ਦੇ ਵਿੱਚ ਜਿਹੜਾ ਸਹਿਮ ਦਾ ਵੀ ਮਾਹੌਲ ਹੈ ਕਿ ਜੇ ਬਾਈ ਚਾਂਸ ਕੋਈ ਸਾਡੇ ਅ, ਗੱਡੀ ਦੇ ਅੱਗੇ ਆ ਜਾਂਦਾ ਹੈ ਤਾਂ ਉਹ ਜ਼ਖਮੀ ਵੀ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਕਿਸ ਕਦਰ ਇਹ ਜਿਹੜਾ ਫੈਸਲਾ ਕੀਤਾ ਗਿਆ ਹੈ, ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਦਾ ਜੁਰਮਾਨਾ ਬੇਹੱਦ ਵੱਡਾ ਹੈ। ਇਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਭਾਵੇਂ ਤੇਲ ਦੇ ਟੈਂਕਰ ਇੱਥੇ ਖੜੇ ਨੇ ਤਾਂ ਤੁਸੀਂ ਭੀੜ ਦੇਖ ਰਹੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਦਿਖਾਣ ਕਿ ਭੀੜ ਲੱਗੀ ਹੋਈ ਹੈ, ਲੋਕ ਹੋਰ ਵੀ ਆ ਰਹੇ ਨੇ ਉਸ ਸਾਈਡ ਤੋਂ।
ਹੜਤਾਲ ਜਿਹੜੀ ਕਿ ਟਰੱਕ ਯੂਨੀਅਨ ਦੇ ਵੱਲੋਂ ਪੰਜਾਬ ਦੇ ਵਿੱਚ ਕੀਤੀ ਗਈ ਹੈ, ਉਸ ਤੋਂ ਪਹਿਲਾਂ ਪੂਰੇ ਹੀ ਭਾਰਤ ਭਾਰਤ ਭਰ ਦੇ ਵਿੱਚ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਲੋਕ ਦੇਖ ਸਕਦੇ ਹੋ ਆਪਣੇ ਕੰਮ ਧੰਦੇ ਨੂੰ ਛੱਡ ਕੇ, ਬਿਲਕੁਲ ਅਜਿਹੀਆਂ ਤਸਵੀਰਾਂ ਨੇ ਜੋ ਕੁਝ ਦਿਨ ਪਹਿਲਾਂ ਜਦੋਂ ਨੋਟ ਬੰਦ ਹੋਏ ਸੀ, ਬੈਂਕਾਂ ਦੇ ਬਾਹਰ ਲੋਕਾਂ ਦੀ ਲਾਈਨ ਲੱਗੀ ਸੀ, ਤਾਂ ਅੱਜ ਇਹ ਹਾਲਾਤ ਬਣ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਪੈਟਰੋਲ ਪਵਾਉਣ ਲਈ ਪੈਟਰੋਲ ਪਵਾਉਣ ਲਈ ਇੱਥੇ ਖੜੇ ਹੋਏ ਨੇ। ਸਾਡੇ ਨਾਲ ਇੱਥੇ ਨੌਜਵਾਨ ਵੀ ਕੁਝ ਨੇ, ਮੈਂ ਜ਼ਰੂਰ ਕਹਾਂਗਾ ਕਿ ਇੱਥੇ ਗੱਲਬਾਤ। ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਭਾਜੀ ਆਪਣੇ ਘਰ ਦੇ ਕੰਮ ਕਰਦਾ ਹੈਗਾ ਵਾ।
ਅੱਛਾ
ਮੈਂ ਤੇਲ ਪਵਾਉਣ ਆਇਆ ਸੀਗਾ ਭਾਈ, ਸਵੇਰ ਦਾ ਖੜਾ ਹੈਗਾ, ਹੁਣ ਪਾ ਰਿਹਾ ਤੇਲ।
ਜੀ, ਤੁਸੀਂ ਦੇਖ ਸਕਦੇ ਹੋ ਨੌਜਵਾਨ ਸਵੇਰ ਤੋਂ ਆਪਣੇ ਕੰਮ ਧੰਦੇ ਲਈ ਜਾਣਾ ਸੀ ਤੇ ਤੇਲ ਪਵਾਉਣ ਦੇ ਲਈ ਖੜੇ ਹੋਏ ਨੇ। ਸਰ, ਤੁਸੀਂ ਪੈ ਗਿਆ ਤੇਲ ਕਿ ਨਹੀਂ ਹਲੇ?
ਹਾਂਜੀ ਹਾਂਜੀ, ਪੈ ਗਿਆ ਜੀ, ਪੈ ਗਿਆ ਜੀ।
ਪੈ ਗਿਆ। ਕਿੰਨੇ ਘੰਟੇ ਖੜਾ ਹੋਣਾ ਪਿਆ ਤੁਹਾਨੂੰ?
ਸਾਨੂੰ ਜੀ ਅੱਧਾ ਘੰਟਾ।
ਅੱਧਾ ਘੰਟਾ। ਕੀ ਕੰਮ ਕਰਦੇ ਹੋ?
ਸਰਵਿਸ ਕਰਦੇ ਜੀ।
ਸਰਵਿਸ ਕਰਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜੇ ਅੱਧਾ ਅੱਧਾ ਘੰਟਾ ਇੱਥੇ ਖੜਾ ਹੋਣਾ ਪੈ ਜੇ ਤਾਂ ਕੰਮ ਤੇ ਇਨਸਾਨ ਕਦੋਂ ਜਾਵੇਗਾ, ਆਪਣੇ ਘਰਦਿਆਂ ਲਈ ਪੈਸੇ ਕਦੋਂ ਕਮਾਵੇਗਾ? ਸਾਡੇ ਨਾਲ ਇੱਥੇ ਹੋਰ ਵੀ ਦੋਸਤ ਖੜੇ ਹੋਏ ਨੇ। ਸਰ, ਤੇਲ ਪੈ ਗਿਆ ਜਾਂ ਪਵਾ ਰਹੇ ਹੋ ਹਲੇ?
ਉਹ ਆ ਰਿਹਾ ਬੰਦਾ ਗਿਆ ਹੋਇਆ ਵਾ।
ਪੈ ਗਿਆ, ਪੈ ਗਿਆ ਸਰ।
ਪੈ ਗਿਆ ਹਲੇ।
ਹਾਂ, ਇੱਕ ਬੰਦਾ ਗਿਆ, ਇੱਕ ਪਵਾ ਲਿਆ।
ਕੀ ਕਰਦੇ ਹੋ ਸਰ ਕੰਮ
ਮੈਂ ਤਾਂ ਜੋਬ ਕਰਦਾ ਗੌਰਮੈਂਟ।
ਰੇਲਵੇ ਸਰ ਬੈਂਕ 'ਚ ਕੰਮ ਕਰਦੇ ਆ।
ਤੁਸੀਂ? ਸਰ ਬੈਂਕ 'ਚ ਕੰਮ ਕਰਦੇ ਹੋ।
ਹਾਂਜੀ।
ਕੀ ਲੱਗਦਾ ਸਰ, ਜੇ ਅਜਿਹੇ ਹਾਲਾਤ ਰਹੇ ਕੀ ਬਣੂਗਾ?
ਸਾਰੇ ਸਾਰੇ ਪਾਸੇ ਬੰਦ ਆ, ਆਊਟ ਆਫ ਸਟਾਕ ਹੋਇਆ ਪਿਆ, ਸਾਰਿਆਂ ਨੇ ਬੰਦ ਕਰਤਾ ਹੋਇਆ, ਆਊਟ ਆਫ ਸਟਾਕ ਕਰਤਾ ਹੋਇਆ ਤੇਲ। ਠੀਕ ਹੈ ਜੀ, ਤੇ ਹੁਣ ਇਹੀ ਇਹ ਸਾਰਿਆਂ ਵਾਸਤੇ ਰੱਬ ਬਣੇ ਪਏ ਜਿਨ੍ਹਾਂ ਨੇ ਕਿ ਹਾਂ ਵੀ ਤੇਲ ਪਾ ਰਹੇ ਸਾਰਾ, ਦੋ ਦੋ ਸੌ ਪਾ ਰਹੇ, ਪਾ ਤਾਂ ਰਹੇ ਨਾ ਸਾਰਿਆਂ ਨੂੰ।
ਪੈਸੇ ਪੂਸੇ ਤਾਂ ਨਹੀਂ ਵੱਧ ਲੈ ਰਹੇ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਦੋ ਦੋ ਸੌ ਆਇਆ, ਦੋ ਦੋ ਸੌ ਹੀ ਲੈ ਰਹੇ ਆ ਜੀ, ਕੋਈ ਪੈਸੇ ਨਹੀਂ ਵੱਧ ਲੈ ਰਹੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ
ਬਹੁਤ ਵਧੀਆ ਕਿ ਹਾਂ ਵੀ ਚਲੋ ਇਹ ਕੋਆਪਰੇਟ ਤਾਂ ਕਰ ਰਹੇ, ਤੇ ਪੰਪ ਵਾਲੇ ਅੱਧੀ ਸਟਾਕ ਕਰਕੇ ਕਰੀ ਜਾਂਦੇ, ਕੋਆਪਰੇਟ ਨਹੀਂ ਕਰ ਰਹੇ ਕਿਸੇ ਨਾਲ।
ਜੀ ਜੀ ਜੀ।
ਕਈ ਬੰਦੇ ਹੈਗੇ ਜਿਹੜੇ ਕੋਆਪਰੇਟ ਨਹੀਂ ਕਰ ਰਹੇ, ਆਊਟ ਆਫ ਸਟਾਕ ਹੋਇਆ ਪਿਆ ਸਾਰੇ ਪਾਸੇ।
ਨਹੀਂ ਤੇ ਇਹਨਾਂ ਦਾ ਵਿਹਾਰ ਠੀਕ ਹੈ? ਮਤਲਬ ਜਿਵੇਂ ਠੀਕ ਹੈ।
ਵਿਵਹਾਰ ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਮਹਿਲਾਵਾਂ ਵੀ ਵਿੱਚ ਨੇ, ਲੋਕ ਵੀ ਨੇ, ਬਜ਼ੁਰਗ ਵੀ ਨੇ। ਮੈਂ ਜ਼ਰੂਰ ਕਹੂੰਗਾ ਕੈਮਰਾਮੈਨ ਨੂੰ ਜ਼ਰੂਰ ਦਿਖਾਣ, ਤੇ ਬੈਰੀਕੇਡਸ ਲਾਏ ਹੋਏ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਨਾ ਆਰਾਮ ਦੇ ਨਾਲ ਇੱਕ ਬਾਏ ਇੱਕ ਬਾਈਕਸ ਦੇ ਉੱਤੇ ਵਾਹਨਾਂ ਦੇ ਵਿੱਚ ਤੇਲ ਪੈਂਦਾ ਰਹੇ ਤੇ ਭੀੜ ਘੱਟ ਹੋਵੇ। ਤੇ ਇਸ ਦੇ ਵਿੱਚ ਜਿਹੜੇ ਪੈਟਰੋਲ ਪੰਪ ਦੇ ਜਿਹੜੇ ਕਰਮੀ ਨੇ ਉਹਨਾਂ ਦੀ ਵੀ ਮਿਹਨਤ ਵੱਧ ਜਾਂਦੀ ਹੈ, ਮੈਨੇਜ ਕਰਨਾ ਔਖਾ ਹੈ। ਤਸਵੀਰਾਂ ਦੇਖ ਸਕਦੇ ਹੋ, ਸਟੂਡੈਂਟਸ ਵੀ ਨੇ, ਮਹਿਲਾਵਾਂ ਵੀ ਨੇ ਜੋ ਕਿ ਆਪਣੇ ਕੰਮ ਧੰਦੇ ਤੇ ਜਾਣ ਲਈ, ਉੱਥੇ ਪਹੁੰਚਣ ਦੇ ਲਈ ਵਾਹਨ ਯੂਜ਼ ਕਰਦੀਆਂ ਨੇ ਤੇ ਵਾਹਨ ਦੇ ਵਿੱਚ ਪੈਟਰੋਲ ਪਵਾਉਣਾ ਜ਼ਰੂਰੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਭੀੜ ਇੱਕ ਤੋਂ ਬਾਅਦ ਇੱਕ, ਕਿਉਂਕਿ ਡਰਾਈਵਰਾਂ ਦੀ ਜਿਹੜੀ ਹੜਤਾਲ ਹੈ ਉਸ ਤੋਂ ਬਾਅਦ ਇਹ ਤਸਵੀਰਾਂ ਪੂਰੇ ਪੰਜਾਬ ਹੀ ਨਹੀਂ, ਲੁਧਿਆਣਾ ਹੀ ਨਹੀਂ, ਪੂਰੇ ਭਾਰਤ ਵਰਸ਼ ਤੋਂ ਸਾਹਮਣੇ ਆ ਰਹੀਆਂ ਨੇ। ਮੈਂ ਜ਼ਰੂਰ ਕਹਾਂਗਾ ਕਿ ਦੂਸਰੀ ਸਾਈਡ ਵੀ ਦਿਖਾਣ।
ਅਸੀਂ ਗੱਲਬਾਤ ਵੀ ਕਰ ਲੈਂਦੇ ਆ ਕਿ ਲੋਕ ਇੰਤਜ਼ਾਰ ਕਰ ਰਹੇ ਨੇ। ਸਰ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਕਿੰਨੀ ਦੇਰ ਦੇ ਖੜੇ ਹੋ ਇੱਥੇ?
ਘੰਟਾ ਕੁ ਹੋ ਗਿਆ ਜੀ, ਅੱਧਾ ਘੰਟਾ।
ਘੰਟਾ ਹੋ ਗਿਆ ਤੁਹਾਨੂੰ, ਤੇ ਹਲੇ ਤੁਹਾਡੀ ਵਾਰੀ ਆਉਣ ਵਾਲੀ ਹੈ ਕਿ ਨਹੀਂ?
ਆਉਣ ਵਾਲੇ, ਥੋੜਾ ਜਿਹਾ ਲੱਗੂ ਹਜੇ ਹੋਰ।
ਥੋੜਾ ਜਿਹਾ। ਤੇ ਉੱਥੇ ਹੋਰ ਵੀ ਤੁਹਾਡੇ ਕੋਈ ਅ, ਖੜੇ ਹੋਏ ਨੇ?
ਰਿਸ਼ਤੇਦਾਰ ਸਾਰੇ ਖੜੇ ਆ।
ਸਾਰੇ ਰਿਸ਼ਤੇਦਾਰ ਖੜੇ ਨੇ। ਕੀ ਕੰਮ ਕਰਦੇ ਹੋ ਸਰ?
ਜੌਬ ਕਰਦੇ ਆ।
ਜੌਬ ਕਰਦੇ ਹੋ, ਤੇ ਤੁਸੀਂ ਘੰਟਾ ਤਾਂ ਇੱਥੇ ਲਾ ਲਿਆ, ਤੁਹਾਨੂੰ ਗਾਲਾਂ ਨਹੀਂ ਪੈਣੀਆਂ?
ਉਹ ਤਾਂ ਪੈਣੀਆਂ ਹੀ ਪੈਣੀਆਂ।
ਪੈਣੀਆਂ। ਉਹਨਾਂ ਨੂੰ ਦੱਸਿਆ ਤੁਸੀਂ ਮੈਂ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਲਈ ਖੜਾ?
ਇਨਫੋਰਮੇਸ਼ਨ ਦਿੱਤੀ ਉਹ।
ਸਮਝ ਗਏ ਕੀ ਕਹਿੰਦੇ?
ਸਮਝਣ ਸਮਝਣ, ਨਾ ਸਮਝ ਤਾਂ ਮਾਲਕ ਦੀ ਮਰਜ਼ੀ।
ਚਲੋ, ਦੇਖ ਸਕਦੇ ਹੋ ਤੁਸੀਂ ਲੋਕ ਘੰਟਾ ਘੰਟਾ, ਡੇਢ ਡੇਢ ਘੰਟਾ। ਮੈਂ ਪੁੱਛਾਂ, ਜ਼ਰੂਰ ਪੁੱਛਾਂਗਾ, ਕਿੰਨੀ ਦੇਰ ਦੇ ਖੜੇ ਹੋ ਸਰ ਤੁਸੀਂ ਇੱਥੇ?
ਹੋ ਗਿਆ ਵੀਰੇ, ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਤੁਹਾਨੂੰ ਹੋ ਗਿਆ। ਤੁਹਾਨੂੰ ਕਿੰਨਾ ਟਾਈਮ ਹੋ ਗਿਆ?
आधा घंटे से ऊपर हो गया सर।
आधे घंटे से ऊपर हो गया।
हाँ, बहुत भीड़ है तो क्या करें अब।
अब आधा घंटा यहाँ खड़े हो, काम पे कौन जाएगा?
काम छुट्टी हो रहा है इसी के कारण।
ਅੱਛਾ, ਛੁੱਟੀ ਹੋ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਕੰਮ ਧੰਦੇ ਤੋਂ ਛੁੱਟੀਆਂ ਹੋ ਚੁੱਕੀਆਂ ਨੇ, ਪਰ ਪੈਟਰੋਲ ਹਾਲੇ ਤੱਕ ਨਹੀਂ ਪਿਆ। ਭੀੜ ਦੇਖ ਸਕਦੇ ਹੋ, ਜੇ ਇਹਨਾਂ ਨੂੰ ਅੱਧਾ ਘੰਟਾ ਲੱਗਿਆ ਤਾਂ ਉਹ ਪਿੱਛੇ ਵਾਲਿਆਂ ਨੂੰ ਘੱਟੋ ਘੱਟ ਡੇਢ ਦੋ ਘੰਟੇ ਲੱਗ- ਜ਼ਰੂਰ ਲੱਗਣਗੇ। ਸਰ, ਕਿਹੜਾ ਕੰਮ ਕਰਦੇ ਹੋ ਸਰ ਤੁਸੀਂ?
ਵਿਹਲੇ।
ਕਿੰਨੇ ਕਿੰਨੇ ਘੰਟੇ ਇੱਥੇ ਖੜੇ ਹੋਗੇ?
ਮੈਂ ਤਾਂ ਹੁਣੀ ਹੁਣੀ ਆਇਆ।
ਹੁਣੀ ਆਏ ਹੋ, ਤਾਂ ਮੈਨੂੰ ਲੱਗਦਾ ਤੁਹਾਡੀ ਕਿੰਨੀ ਕੁ ਦੇਰ ਬਾਅਦ ਆ ਜਾਣੀ ਵਾਰੀ?
ਦੇਖੋ, ਹੁਣ ਦੇਖਣਾ ਹੀ ਪੈਣਾ ਭਾਈ ਹੁਣ ਤਾਂ।
ਜੀ, ਤਾਂ ਦੇਖ ਸਕਦੇ ਹੋ ਤੁਸੀਂ ਹਾਲਾਤ ਕਿਸ ਕਦਰ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇੱਕ ਇੱਕ, ਡੇਢ ਡੇਢ, ਅੱਧਾ ਅੱਧਾ ਘੰਟਾ ਹੋ ਗਿਆ ਹੈ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਦੇ ਲਈ। ਤੇ ਮੈਂ ਜ਼ਰੂਰ, ਹਾਂਜੀ, ਕੀ ਕੰਮ ਕਰਦੇ ਹੋ?
टाइलों के सर।
टाइलों का काम करते हो। कितनी देर हो गई यहाँ पे खड़े हुए?
यहाँ पे हमको दस मिनट हो गया।
अभी दस मिनट हुए हैं। क्या लगता है कब तक पड़ जाएगा पेट्रोल?
सर, अभी लगभग दस पंद्रह मिनट तो लगेंगे।
दस पंद्रह मिनट लग जाएगा। तो आप यहाँ खड़े हो, फिर काम धंधा कौन करेगा?
काम धंधा अब क्या करें सर, मिलेगा नहीं पेट्रोल तो कैसे चलाएंगे?
ਮਜਬੂਰੀ ਹੈ।
हाँ जी।
ਤਾਂ ਦੇਖ ਸਕਦੇ ਹੋ ਲੋਕਾਂ ਦੀ ਮਜਬੂਰੀ ਬਣ ਗਈ ਹੈ, ਕਿਉਂਕਿ ਇਹ ਬਾਈਕ, ਇਹ ਵਾਹਨ, ਇਹ ਗੱਡੀਆਂ ਜਿਹੜੀਆਂ ਨੇ ਪੈਟਰੋਲ ਦੇ ਨਾਲ ਚੱਲਦੀਆਂ ਨੇ। ਪੈਟਰੋਲ ਹਲੇ ਪੈ ਨਹੀਂ ਰਿਹਾ। ਮੈਂ ਜ਼ਰੂਰ, ਇੱਥੇ ਮਹਿਲਾਵਾਂ ਵੀ ਖੜੀਆਂ ਨੇ, ਮੈਂ ਜ਼ਰੂਰ ਕਿਸੇ ਨਾਲ ਗੱਲ ਕਰਾਂਗਾ। ਮੈਮ, ਕਿੰਨੀ ਦੇਰ ਹੋ ਗਈ ਖੜੇ ਹੋਏ ਤੁਸੀਂ ਇੱਥੇ? अभी आई हो, तो आपको क्या लगता है कि कब तक पड़ जाएगा? आप भीड़ देख रहे हैं पीछे। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਭੀੜ ਇੱਕ ਵਾਰੀ ਦਿਖਾ ਦੇਣ ਕਿ ਮੈਮ ਜੇ ਪਿੱਛੇ ਖੜੇ ਨੇ ਤਾਂ ਅੱਗੇ ਜਾਣ ਤੇ ਵੇਲੇ ਡੇਢ ਦੋ ਘੰਟੇ ਤਾਂ ਆਰਾਮ ਲੱਗ ਜਾਣੇ ਆ। ਹਾਂਜੀ, ਕਿੰਨੇ ਕਿੰਨੀ ਦੇਰ ਹੋ ਗਈ ਖੜੇ ਹੋਏ?
ਹੋ ਗਏ ਦਸ ਕੁ ਮਿੰਟ ਹੋ ਗਏ।
ਦਸ ਕੁ ਮਿੰਟ ਹੋ ਗਏ। ਕਿੱਥੇ ਕਾਲਜ ਜਾ ਰਹੇ ਹੋ, ਕਿੱਥੇ ਜਾਣਾ ਸੀ? ਘਰੇ ਜਾਣਾ ਸੀ। ਤਾਂ ਦੇਖ ਲਓ ਇੱਥੇ ਲੋਕਾਂ ਨੂੰ ਅ, ਸਬਰ ਇੱਥੇ ਪਰਖਿਆ ਜਾਣਾ ਲੋਕਾਂ ਦਾ ਪੈਟਰੋਲ ਪਵਾਉਣ ਦੇ ਲਈ। ਮੈਂ ਜ਼ਰੂਰ ਕਹੂੰਗਾ ਉੱਥੇ ਦਿਖਾ ਦੇਣ ਕਿ ਪੁਲਿਸ ਕਰਮੀ ਵੀ ਉੱਥੇ ਖੜੇ ਹੋਏ ਨੇ, ਮਹਿਲਾ ਪੁਲਿਸ ਬਲ ਵੀ ਇੱਥੇ ਖੜੀ ਹੈ ਤਾਂ ਕਿ ਕਿਸੇ ਤਰੀਕੇ ਦਾ ਰੌਲਾ ਨਾ ਪਵੇ, ਲੋਕ ਆਰਾਮ ਦੇ ਨਾਲ ਤੇਲ ਪਵਾਉਣ। ਤਾਂ ਪੰਜਾਬ ਦੇ ਵਿੱਚ ਟਰੱਕ ਡਰਾਈਵਰਾਂ ਦੀ ਹੜਤਾਲ ਤੇ ਪੂਰੇ ਦੇਸ਼ ਭਰ ਦੇ ਵਿੱਚ ਡਰਾਈਵਰਾਂ ਦੀ ਹੜਤਾਲ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੈਟਰੋਲ ਪੰਪਾਂ ਤੇ ਭੀੜ ਲੱਗੀ ਹੋਈ ਹੈ। ਲੋਕ ਡੀਜ਼ਲ ਅਤੇ ਪੈਟਰੋਲ ਪਵਾਉਣ ਦੇ ਲਈ ਆ ਰਹੇ ਨੇ ਲਗਾਤਾਰ। ਤੇ ਸਾਡੇ ਨਾਲ ਅਸੀਂ ਇਸ ਪੈਟਰੋਲ ਪੰਪ ਦੇ ਮਾਲਕ ਨਾਲ ਵੀ ਗੱਲ ਕਰਾਂਗੇ ਕਿ ਕੀ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸਾਡੇ ਨਾਲ ਅਸ਼ੋਕ ਸਚਦੇਵਾ ਜੀ, ਜਿਹੜੇ ਚੇਅਰਮੈਨ ਨੇ, ਸਾਡੇ ਨਾਲ ਜੁੜ ਚੁੱਕੇ ਨੇ। ਸਰ, ਜ਼ਰੂਰ ਦੱਸੋ ਕਿ ਕੀ ਹਾਲਾਤ ਨੇ ਇਹ ਪੈਟਰੋਲ ਪੰਪ ਦੇ, ਤੁਸੀਂ ਦੇਖ ਰਹੇ ਹੋ, ਕਿੰਨੀ ਦੇਰ ਇਹ ਹਾਲਾਤ ਰਹਿਣਗੇ, ਕੀ ਇਹਦਾ ਕੋਈ ਹੱਲ ਨਿਕਲੂਗਾ?
ਹਾਲਾਤ ਤਾਂ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਤੁਸੀਂ ਦੇਖ ਰਹੇ ਹੋ, ਤੁਸੀਂ ਬੜੀ ਦੇਰ ਤੋਂ ਵੀ ਪਬਲਿਕ ਕਿੱਦਾਂ ਹੈਰਸ ਹੋ ਰਹੀ ਹੈ।
ਜੀ ਜੀ
ਤੋ ਅਸੀਂ ਰਾਤ ਤੋਂ ਵੀ ਲੱਗੇ ਹੋਏ ਹਾਂ, ਕੱਲ੍ਹ ਤੋਂ ਇਸੇ ਦਾ ਤਰ੍ਹਾਂ ਦਾ ਸੀਨ ਬਣਿਆ ਹੋਇਆ ਹੈ।
ਹੂੰ
ਇਹ ਲੋਕ ਜਿਹੜੇ ਪਾਰਟਿਕੂਲਰ ਹੁਣ ਸਕੂਟਰਾਂ ਨੂੰ ਤੇਲ ਦਿੱਤਾ ਜਾ ਰਿਹਾ ਹੈ, ਡੀਜ਼ਲ ਖਤਮ ਹੋ ਚੁੱਕਿਆ ਹੈ, ਇੱਕ ਟੈਂਕਰ ਪੈਟਰੋਲ ਦਾ ਵੀ ਖਤਮ ਹੋ ਚੁੱਕਿਆ ਹੈ।
ਜੀ
ਤੋ ਹੁਣ ਅਸੀਂ ਡੇਲੀ ਜਿਹੜੇ ਸਾਡੇ ਕੋਲ ਕਸਟਮਰ ਨੇ, ਇਹ ਜੇ ਵਿਚਾਰੇ ਹੈਂਡ ਟੂ ਮਾਊਥ ਹੁੰਦੇ ਆ, ਸਵੇਰੇ ਸ਼ਾਮ ਪਵਾਉਂਦੇ ਆ, ਕਮਾਉਂਦੇ ਆ ਤੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਅਸੀਂ ਦੋ ਦੋ ਸੌ ਲੀਟਰ ਦੋ ਸੌ ਰੁਪਏ ਦਾ ਦੇ ਰਹੇ ਹੈਗੇ ਆ, ਤਾਂ ਕਿ ਇਹ ਜਿੰਨੀ ਦੇਰ ਹੋ ਸਕੇ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ, ਆਪਣੇ ਕਸਟਮਰ ਨੂੰ ਸੈਟੀਸਫਾਈ ਕਰ ਸਕੀਏ।
ਹਾਂਜੀ
ਤੋ ਹਾਲਾਤ ਦੀ ਗੱਲ ਹੈ, ਇਹ ਚੀਜ਼ ਐਸੀ ਹੈ, ਇਹਦਾ ਗੁਜ਼ਾਰਾ ਇਹਦੇ ਬਿਨਾਂ ਮੁਸ਼ਕਲ ਹੈ। ਤੋ ਕੋਈ ਐਮਰਜੈਂਸੀ ਵੀ ਆ ਸਕਦੀ ਹੈ, ਕੋਈ ਪੇਸ਼ੈਂਟ ਵੀ ਆ ਸਕਦਾ ਹੈ। ਤੋ ਸਾਡੀ ਬੇਨਤੀ ਹੈ ਤੁਹਾਡੇ ਥਰੂ ਸਰਕਾਰ ਨੂੰ ਵੀ ਇਹਦਾ ਕੋਈ ਜਲਦੀ ਤੋਂ ਜਲਦੀ ਕੋਈ ਸੋਲੂਸ਼ਨ ਕੱਢਣ, ਤਾਂ ਜੋ ਪਬਲਿਕ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਤੋਂ ਬਚ ਸਕੇ।
ਜੀ। ਤੇ ਜਿਹੜੇ ਡਰਾਈਵਰਸ ਤੁਹਾਡੇ ਕੋਲ ਜਿਵੇਂ ਟਰੱਕ ਜਿਹੜੇ ਫਿਊਲ ਦਾ ਟੈਂਕ ਲੈ ਕੇ ਆਉਂਦੇ ਨੇ, ਡੀਜ਼ਲ ਦੇ ਲੈ ਕੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕੁਝ ਹਲੇ ਇਸ ਹੜਤਾਲ ਨੂੰ ਥੋੜੀ ਠੱਲ ਪਾਉਣ ਜਾਂ ਠੰਡ ਰੱਖਣ, ਸਰਕਾਰ ਦੇ ਫੈਸਲੇ ਦਾ ਇੱਕ ਵਾਰੀ ਹੋਰ ਇੰਤਜ਼ਾਰ ਕਰਨ?
ਦੇਖੋ ਜੀ, ਸਾਡੀ ਚਲਦੀ ਪਈ ਹੈ ਗੱਲ ਸਾਰੀ, ਸਾਡੇ ਕੋਲ ਹਰ ਇੱਕ ਚੀਜ਼ ਮਿੰਟ ਦੀ ਰਿਪੋਰਟ ਆਉਂਦੀ ਹੈ। ਸਾਡੀਆਂ ਗੱਡੀਆਂ ਉੱਥੇ ਖੜੀਆਂ, ਡਰਾਈਵਰ ਉੱਥੇ ਹੈਗੇ ਹੈ, ਲੇਕਿਨ ਇਹ ਯੂਨੀਅਨ ਲੈਵਲ ਦਾ ਕੰਮ ਹੈਗਾ, ਤੋ ਰਾਈਟ now ਤਾਂ ਨਹੀਂ ਲੱਗ ਰਿਹਾ ਕੋਈ ਉਹ ਚੀਜ਼ ਕਿਸੇ ਪਾਸੇ ਪੋਜ਼ਿਟਿਵ ਜਾਂਦੀ ਨਜ਼ਰ ਨਹੀਂ ਆ ਰਹੀ ਹੈ।
ਜੀ,
ਟਿਲ ਨਾਓ, ਹੁਣ ਤੱਕ ਤਾਂ ਕੋਈ ਠੀਕ ਨਹੀਂ ਲੱਗ ਰਿਹਾ। ਬਾਕੀ ਸ਼ਾਮ ਤੱਕ ਜੇ ਕੋਈ ਆਏਗੀ ਤੇ ਚੰਗੀ ਰਿਪੋਰਟ ਆਏਗੀ, ਪਤਾ ਲੱਗ ਜਾਏਗਾ।
ਗੱਲਬਾਤ ਚੱਲ ਰਹੀ ਹੈ ਮਤਲਬ?
ਗੱਲਬਾਤ ਤਾਂ ਹਮੇਸ਼ਾ ਹੀ, ਦੇਖੋ ਜੀ, ਪੰਜਾਬ ਲੈਵਲ ਦੀ ਗੱਲ ਹੈ ਤੇ ਡੈਫੀਨੇਟ ਗੱਲਬਾਤ ਤਾਂ ਚੱਲੇਗੀ ਹੈ।
ਜੀ ਜੀ ਜੀ,
ਟੇਬਲ ਤੇ ਬੈਠ ਕੇ ਹੀ ਕਿਸੇ ਚੀਜ਼ ਦਾ ਹੱਲ ਹੈ, ਸੜਕ ਤੇ ਬੈਠ ਕੇ ਹੱਲ ਨਹੀਂ ਹੁੰਦੇ ਹੁੰਦੇ।
ਹੱਲ ਨਹੀਂ ਹੁੰਦੇ, ਬਿਲਕੁਲ ਜੀ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਮੈਨੇਜ ਕਰਨਾ ਬੜਾ ਔਖਾ ਹੈ। ਮੈਂ ਹੁਣੀ ਦੇਖਿਆ ਭੀੜ ਬਹੁਤ ਲੱਗੀ ਹੋਈ ਹੈ, ਭਾਵੇਂ ਉਹ ਦੁਪਹੀਆ ਵਾਹਨ ਨੇ, ਭਾਵੇਂ ਉਹ ਕਾਰਾਂ ਨੇ, ਗੱਡੀਆਂ ਨੇ, ਸਾਰੇ ਹੀ ਇੱਕੋ ਪੈਟਰੋਲ ਪੰਪ ਤੇ ਆਏ ਹੋਏ ਨੇ। ਮੇਰੇ ਖਿਆਲ ਲੁਧਿਆਣੇ ਦੇ ਨੱਬੇ ਪਰਸੈਂਟ ਬੰਦ ਹੋ ਚੁੱਕੇ, ਸਿਰਫ ਇਹ ਪੈਟਰੋਲ ਪੰਪ ਖੁੱਲ੍ਹਾ।
ਇਹ ਤਾਂ ਪਰਮਾਤਮਾ ਦੀ ਸਾਡੇ ਤੇ ਕਿਰਪਾ ਹੈ। ਅਸੀਂ ਹਮੇਸ਼ਾ ਹੀ ਜਦੋਂ ਜਦੋਂ ਕੋਈ ਐਸੀ ਚੀਜ਼ ਆਈ ਹੈ, ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕੀਤੀ ਹੈ।
ਜੀ ਹਾਂਜੀ
ਤੋ ਸਾਨੂੰ ਆਪਣੇ ਆਪ ਨੂੰ ਬੜਾ ਕੂਲ ਰੱਖਣਾ ਪੈਂਦਾ ਹੈ। ਹਰ ਆਦਮੀ ਗੁੱਸੇ 'ਚ ਹੈਗਾ, ਹਰ ਆਦਮੀ ਪਰੇਸ਼ਾਨੀ 'ਚ ਹੈਗਾ, ਤੇ ਸਾਨੂੰ ਬੜੇ ਤਰੀਕੇ ਨਾਲ ਹੈਂਡਲ ਕਰਨਾ ਪੈਂਦਾ ਹੈ, ਕਿਉਂਕਿ ਇਹ ਚੀਜ਼ ਇੱਕ ਦਿਨ ਦੀ ਲਈ ਇਹ ਪ੍ਰੋਬਲਮ ਹੈ ਤੇ ਸਾਡੀ ਦੁਕਾਨਦਾਰੀ ਤਾਂ ਬੜੀ ਪੁਰਾਣੀ ਚੱਲਦੀ ਹੈ।
ਜੀ
ਤੋ ਅਸੀਂ ਇਸ ਨੂੰ ਕੋਸ਼ਿਸ਼ ਕਰ ਰਹੇ ਹਾਂ, ਹੱਥ ਵੀ ਜੋੜ ਰਹੇ ਹਾਂ, ਪਿਆਰ ਨਾਲ ਵੀ ਗੱਲ ਕਰ ਰਹੇ ਹਾਂ, ਤੋ ਤਾਂ ਕਿ ਕਿਸੇ ਨੂੰ ਜਿਹੜਾ ਗੁੱਸਾ ਹੈ ਉਹ ਨਿਕਲ ਜਾਏ, ਤੋ ਵੱਧ ਤੋਂ ਵੱਧ ਲੋਕਾਂ ਦਾ ਅਸੀਂ ਪੈਟਰੋਲ ਸਪਲਾਈ ਕਰ ਸਕੀਏ।
ਜੀ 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 ਜੀ।
ਤਾਂ ਅ, ਧੰਨਵਾਦ ਸਰ ਸਾਰੀ ਜਾਣਕਾਰੀ ਦੇ ਲਈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹੱਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਕੀ ਫੈਸਲੇ ਹੋਣਗੇ, ਕੀ ਸਰਕਾਰ ਇਸ ਅ, ਜਿਹੜਾ ਨਵਾਂ ਫੈਸਲਾ ਸੀ, ਨਵਾਂ ਕਾਨੂੰਨ ਸੀ, ਇਸ ਨੂੰ ਬਦਲੇਗੀ, ਕਦੋਂ ਬਦਲੇਗੀ, ਕੀ ਹੋਵੇਗਾ ਫੈਸਲਾ, ਕੀ ਅਜਿਹੀਆਂ ਭੀੜਾਂ ਖਤਮ ਹੋਣਗੀਆਂ ਪੈਟਰੋਲ ਪੰਪ ਤੋਂ? ਲੋਕਾਂ ਦਾ ਜਨਜੀਵਨ ਜਿਹੜਾ ਅਸਤ ਵਿਅਸਤ ਹੋਇਆ ਪਿਆ ਹੈ, ਲੋਕਾਂ ਨੂੰ ਆਪਣੇ ਕੰਮ ਧੰਦੇ ਤੇ ਜਾਣਾ ਮੁਸ਼ਕਿਲ ਹੋ ਰਿਹਾ ਹੈ, ਕੀ ਇਹ ਸਭ ਕੁਝ ਠੀਕ ਹੋ ਸਕੇਗਾ? ਇਹ ਤਾਂ ਖੈਰ ਆਉਣ ਵਾਲਾ ਸਮਾਂ ਹੀ ਦੱਸੇਗਾ। ਦੋਸਤੋ, ਤੁਸੀਂ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਮੈਂ ਮਿੱਕੀ ਜੇਕਰ, ਸਾਡੇ ਨਾਲ ਕੈਮਰਾਮੈਨ ਸੁਖਜਿੰਦਰ ਜੀ।